ਜੋਸ਼ ਦਾ ਰਾਜ਼, ਮੇਰਾ ਸਵਰਾਜ।
ਬਹੁਤ ਚਿਰ ਤੋਂ ਅਸੀਂ ਕਿਸਾਨੀ ਦੇ ਨਾਲ ਜੁੜੇ ਹੋਏ ਹਾਂ। ਮੈਂ ਤੇ ਮੇਰੇ ਫਾਦਰ ਅੱਸੀ ਤੋਂ ਨੱਬੇ ਏਕੜ ਦੀ ਖੇਤੀ ਕਰਦੇ ਹਾਂ। ਸਵਰਾਜ ਨੌ ਸੌ ਉਣਹੱਤਰ ਤੇ ਨੌ ਸੌ ਤਰੇਹਠ ਦੇ ਨਾਲ ਅਸੀਂ ਕਾਫੀ ਜ਼ਿਆਦਾ ਇੰਪਲੀਮੈਂਟਸ ਚਲਾ ਰਹੇ ਹਾਂ, ਜਿਵੇਂ ਕਿ ਰਿਵਰਸੀਬਲ ਪਲਾਓ ਹੋ ਗਏ ਤੇ ਦਸ ਫੁੱਟਾ ਰੂਟਾਵੇਟਰ ਹੋ ਗਿਆ ਤੇ ਬੜੀ ਮਸ਼ੀਨ ਹੋ ਗਈ ਤੇ ਤਵੀਆਂ ਹੋ ਗਈਆਂ, ਜਿਵੇਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਤਵੀਆਂ ਹੋ ਗਈਆਂ। ਇਹ ਸਵਰਾਜ ਦਾ ਜਿਹੜਾ ਪੋਟਾਟੋ ਪਲਾਂਟਰ ਹੈ, ਇਸ ਦੇ ਨਾਲ ਇੱਕ ਤਾਂ ਆਲੂ ਹਰਾ ਨਹੀਂ ਹੁੰਦਾ ਹੈਗਾ, ਦੂਸਰਾ ਇਸ ਦੇ ਨਾਲ ਜਿਹੜੀ ਆਪਣੇ ਆਲੂ ਲਈ ਵੱਟ ਪੋਲੀ ਜ਼ਿਆਦਾ ਹੋਣੀ ਜ਼ਰੂਰੀ ਚਾਹੀਦੀ ਹੈ, ਉਹ ਇਸ ਦੇ ਨਾਲ ਆਲੂ ਦੀ ਵੱਟ ਪੋਲੀ ਰਹਿੰਦੀ ਆ। ਤੀਸਰਾ, ਅਸੀਂ ਥੋੜ੍ਹੇ ਜਿਹੇ ਮੋਇਸਚਰ ਰੱਖਦੇ ਹਾਂ ਖੇਤਾਂ 'ਚ ਜਦੋਂ ਆਲੂ ਦੀ ਪਲਾਂਟਿੰਗ ਕਰਨੀ ਹੁੰਦੀ ਹੈ, ਤਾਂ ਉਹ ਮੋਇਸਚਰ ਦੇ ਨਾਲ ਜਾਣੀ ਦੀ ਇਹਦੇ ਨਾਲ ਫਿਰ ਪਾਣੀ ਵੀ ਘੱਟ ਲੱਗਦਾ ਆ। ਅਤੇ ਇਹ ਜਿਗ ਜੈਗ ਦੇ ਵਿੱਚ ਆਲੂ ਬੀਜਦੇ ਹਾਂ ਅਸੀਂ ਇਹਦੇ ਨਾਲ। ਇਹਦਾ ਪਲਾਂਟਰ ਦਾ ਫਾਇਦਾ ਇਹ ਆ ਵੀ ਤੁਸੀਂ ਆਲੂ ਨੂੰ ਜਿੰਨੀ ਮਰਜ਼ੀ ਦੂਰੀ 'ਤੇ ਕਰ ਸਕਦੇ ਹੋ, ਜਿਵੇਂ ਤੁਸੀਂ ਮਰਜ਼ੀ ਗਰਾਰੀ ਬਦਲ ਲਓ, ਖਾਦ ਜਿੰਨੀ ਤੁਸੀਂ ਪਾਉਣੀ ਚਾਹੁੰਦੇ ਹੋ ਖਾਦ ਜਿੰਨੀ ਮਰਜ਼ੀ ਪਾ ਲਓ। ਵੀ ਜਿਹੜਾ ਨੌ ਸੌ ਉਣਹੱਤਰ ਟਰੈਕਟਰ ਹੈ, ਇਹਦੇ ਨਾਲ ਅਸੀਂ ਆ ਬੜਾ ਡਿੱਗਰ ਲਿਆ ਆ, ਇਹ ਸੱਠ ਇੰਚ ਤੱਕ ਦਾ ਹੈਗਾ, ਇਹ ਛੇਤੀ ਖੁਦਾਈ ਕਰ ਦਿੰਦਾ। ਇਹ ਅੱਸੀ ਤੋਂ ਨੱਬੇ ਤੱਕ ਦੀ ਲੇਬਰ ਇਹ ਇਕੱਲਾ ਡਿੱਗਰ ਸਾਂਭ ਲੈਂਦਾ ਆ। ਹੁਣ ਵੀ ਤੁਸੀਂ ਦੇਖ ਸਕਦੇ ਹੋ ਇਹ ਇਕੱਲਾ ਹੀ ਇੱਕ ਡਿੱਗਰ ਚੱਲ ਰਿਹਾ ਆ ਸਵੇਰ ਦਾ, ਇਹਨੇ ਸੱਤਰ ਅੱਸੀ ਜਾਣੇ ਸਾਂਭੇ ਹੋਏ ਨੇ। ਨੌ ਸੌ ਉਣਹੱਤਰ ਤੇ ਜਿਹੜਾ ਅਸੀਂ ਇੰਪਲੀਮੈਂਟ ਲਾਇਆ, ਇਹ ਨਿਊਮੈਟਿਕ ਪਲਾਂਟਰ ਹੈ, ਮੱਕੀ ਬੀਜਣ ਵਾਲੀ ਮਸ਼ੀਨ ਹੈ ਜੀ। ਇਹ ਵੈਕਿਊਮ ਦੇ ਨਾਲ ਇਹ ਮੱਕੀ ਬੀਜਦਾ ਪ੍ਰੈਸ਼ਰ ਦੇ ਨਾਲ। ਜਿਹੜੇ ਇਹ 'ਚ ਲੇਜ਼ਰ ਰੇਜਰ ਲੱਗੇ ਹੋਏ ਨੇ ਸਾਡੇ, ਰੇਜਰ ਦੇ ਨਾਲ ਅਸੀਂ ਡੂੰਘੀ ਖਾਲੀ ਬਣਾਉਂਦੇ ਹਾਂ। ਇਹ ਰੇਜਰ ਆਮ ਟਰੈਕਟਰਾਂ ਨਹੀਂ ਖਿੱਚ ਪਾਉਂਦੇ। ਤੁਸੀਂ ਸਵਰਾਜ ਇਸ ਕਰਕੇ ਖਰੀਦਣਾ ਚਾਹੀਦਾ ਜੀ ਤੁਹਾਨੂੰ, ਇਹਦਾ ਇੱਕ ਤਾਂ ਟਰਨਿੰਗ ਰੇਡੀਅਸ ਬਹੁਤ ਨਜ਼ਦੀਕ ਹੈ, ਆਮ ਟਰੈਕਟਰਾਂ ਦੇ ਮੁਕਾਬਲੇ ਇਹ ਬਹੁਤ ਨੇੜਿਓਂ ਮੁੜ ਜਾਂਦਾ। ਦੂਸਰੀ ਖਪਤ ਇਹਦੀ ਇਹ ਆ ਵੀ ਜਿਹੜਾ ਤੇਲ ਹੈ, ਤੇਲ ਦੀ ਐਵਰੇਜ ਇਹਦੀ ਬਹੁਤ ਵਧੀਆ ਆਮ ਟਰੈਕਟਰਾਂ ਦੇ ਮੁਕਾਬਲੇ। ਤੀਸਰੀ ਗੱਲ ਇਹਦੀ ਲਿਫਟ ਕਪੈਸਿਟੀ, ਲਿਫਟ ਕਪੈਸਿਟੀ ਇਹਦੀ ਬਹੁਤ ਜ਼ਿਆਦਾ ਆ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਬੜਾ ਪਲਾਂਟਰ ਪਾਇਆ ਹੋਇਆ ਇਹਦੇ ਮਗਰ ਆਲੂ ਵਾਲਾ, ਸਵਰਾਜ ਕੰਪਨੀ ਦਾ ਹੀ, ਲਗਭਗ ਉਹਦਾ ਵੀ ਵਜਨ ਦਸ ਕੁਆਂਟਲ ਦੇ ਕਰੀਬ ਹੈਗਾ ਤੇ ਬਾਰਾਂ ਤੋਂ ਤੇਰਾਂ ਬੋਰੀਆਂ ਅਸੀਂ ਆਲੂ ਦੀਆਂ ਮਸ਼ੀਨ ਦੇ ਵਿੱਚ ਪਾਉਂਦੇ ਹਾਂ, ਜਿਹਦੇ ਨਾਲ ਸਾਨੂੰ ਖੇਤ 'ਚ ਦੁਬਾਰਾ ਦੁਬਾਰਾ ਰੁਕਣਾ ਨਹੀਂ ਪੈਂਦਾ। ਮੈਂ ਸਵਰਾਜ ਦੀ ਇੱਦਾਂ ਹੀ ਨਹੀਂ ਤਾਰੀਫ ਕਰ ਰਿਹਾ, ਸਵਰਾਜ ਦੀ ਤਾਰੀਫ ਇਸ ਕਰਕੇ ਕਰ ਰਿਹਾ, ਜਿਹੜਾ ਇਹ ਟਰੈਕਟਰ ਹੈ ਸਾਡਾ ਦਸ ਹਜ਼ਾਰ ਘੰਟੇ ਚੱਲਿਆ, ਉਸ ਤੋਂ ਬਾਅਦ ਜਿਹੜਾ ਅੱਠ ਸੌ ਪਚਵੰਜਾ ਹੈ ਉਹ ਸਾਡਾ ਅੱਠ ਹਜ਼ਾਰ ਘੰਟੇ ਚੱਲਿਆ, ਤੇ ਨੌ ਸੌ ਤਰੇਹਠ ਛੱਬੀ ਸੌ ਘੰਟੇ ਚੱਲਿਆ, ਤੇ ਉਸ ਤੋਂ ਬਾਅਦ ਉਣਹੱਤਰ ਸਾਡਾ ਸੱਤ ਸੌ ਘੰਟੇ ਚੱਲਿਆ। ਚੱਲਣ ਦੇ ਬਾਵਜੂਦ ਇਹਨੂੰ ਚਾਬੀ, ਇੰਜਨ ਨੂੰ ਇਹਦੇ ਨੂੰ ਕੋਈ ਚਾਬੀ ਪਾਨਾ ਨਹੀਂ ਲੱਗਿਆ ਹਾਲੇ ਤੱਕ। ਤੇ ਸਵਰਾਜ ਕੰਪਨੀ ਦੀ ਇਹ ਸਿਫਤ ਹੈ, ਜੇ ਟਰੈਕਟਰ ਬਾਈ ਚਾਂਸ ਸਾਤੋਂ ਏਜੰਸੀ ਸਰਵਿਸ ਵਾਸਤੇ ਨਹੀਂ ਲੈ ਕੇ ਜਾ ਹੁੰਦਾ ਤਾਂ ਉਹ ਘਰੇ ਆ ਕੇ ਸਾਡੀ ਸਰਵਿਸ ਕਰਕੇ ਜਾਂਦੇ ਨੇ ਟਰੈਕਟਰਾਂ ਦੀ। ਤੇ ਉਸ ਤੋਂ ਬਾਅਦ ਅਸੀਂ ਤਾਂ ਹੁਣ ਇੱਕ ਹੋਰ ਬੇਸਬਰੀ ਦੇ ਨਾਲ ਤੁਹਾਡੇ ਅੱਠ ਸੌ ਪਚਵੰਜਾ ਥ੍ਰੀ ਸਪੀਡ ਜਿਹੜਾ ਗੇਅਰ ਆਉਣੇ ਨੇ A B C ਵਾਲਾ, ਅਸੀਂ ਉਹਦਾ ਵੀ ਇੰਤਜ਼ਾਰ ਕਰ ਰਹੇ ਹਾਂ। ਇਸ ਸਾਲ ਮੇਰੀ ਐਮ ਕਾਮ ਕੰਪਲੀਟ ਹੋ ਗਈ। ਉਸ ਦੇ ਨਾਲ ਨਾਲ ਸਵਰਾਜ ਕੰਪਨੀ ਨੇ ਮੈਨੂੰ ਮੇਰੀ ਜ਼ਮੀਨ ਦੇ ਨਾਲ ਜੋੜ ਕੇ ਰੱਖਿਆ ਹੋਇਆ ਹੈ। ਇਸ ਦੇ ਨਾਲ ਨਾਲ ਮੈਂ ਬੈਸਟ ਐਂਟਰਪ੍ਰੈਨਰ ਬਣਾਂਗਾ।
ਜੋਸ਼ ਦਾ ਰਾਜ਼, ਮੇਰਾ ਸਵਰਾਜ।